ਵਾਲਿਆਂ ਨੂੰ ਸਜ਼ਾ ਦਿਓ, ਫਾਂਸੀ ਦਿਓ, ਫਾਂਸੀ ਦਿਓ, ਫਾਂਸੀ ਦਿਓ, ਫਾਂਸੀ ਦਿਓ, ਫਾਂਸੀ ਦਿਓ। ਪੰਜਾਬ ਏਕਾ ਜਿੰਦਾਬਾਦ, ਪੰਜਾਬ ਏਕਾ ਜਿੰਦਾਬਾਦ, ਪੰਜਾਬ ਏਕਾ ਜਿੰਦਾਬਾਦ। ਬੱਚਿਆਂ ਨਾਲ ਗਲਤ ਕੰਮ ਕਰਨ ਵਾਲਿਆਂ ਨੂੰ ਫਾਂਸੀ ਦਿਓ, ਫਾਂਸੀ ਦਿਓ, ਫਾਂਸੀ ਦਿਓ। ਬੱਚਿਆਂ ਨਾਲ ਗਲਤ ਕੰਮ ਕਰਨ ਵਾਲਿਆਂ ਨੂੰ ਫਾਂਸੀ ਦਿਓ, ਫਾਂਸੀ ਦਿਓ, ਫਾਂਸੀ ਦਿਓ। ਪੰਜਾਬ ਏਕਾ ਜਿੰਦਾਬਾਦ, ਪੰਜਾਬ ਏਕਾ ਜਿੰਦਾਬਾਦ, ਪੰਜਾਬ ਏਕਾ ਜਿੰਦਾਬਾਦ। ਪੰਜਾਬੀਆਂ ਦਾ ਏਕਾ ਜਿੰਦਾਬਾਦ, ਪੰਜਾਬੀਆਂ ਦਾ ਏਕਾ ਜਿੰਦਾਬਾਦ, ਪੰਜਾਬੀਆਂ ਦਾ ਏਕਾ ਜਿੰਦਾਬਾਦ। ਫਾਂਸੀ ਦਿਓ। ਕਰੋ, ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ। ਬੱਚਿਆਂ ਦਾ ਗਲਤ ਕੰਮ ਕਰਨ ਵਾਲਿਆਂ ਨੂੰ ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ।
ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੇ ਕੀਤੇ ਨੇ ਸਾਡੇ ਪੱਤਰਕਾਰ ਨੇ ਗੁਰਦਾਸਪੁਰ ਤੋਂ। ਤੁਹਾਨੂੰ ਦੱਸ ਦਈਏ ਕਿ ਪਿਛਲੇ ਦਿਨਾਂ ਦੇ ਵਿੱਚ ਲਗਾਤਾਰ ਪ੍ਰਵਾਸੀਆਂ ਨੂੰ ਲੈ ਕੇ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਰੌਲਾ ਪਿਆ ਹੋਇਆ ਹੈ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਹੁਸ਼ਿਆਰਪੁਰ ਵਿੱਚ ਪ੍ਰਵਾਸੀ ਵੱਲੋਂ ਮਾਸੂਮ ਬੱਚੇ ਦੇ ਕਤਲ ਨੂੰ ਲੈ ਕੇ ਪੰਜਾਬੀਆਂ ਵਿੱਚ ਪ੍ਰਵਾਸੀਆਂ ਬਾਰੇ ਭਾਰੀ ਰੋਸ ਪਾਇਆ ਜਾ ਰਿਹਾ ਹੈ। ਪ੍ਰਵਾਸੀ ਵੱਲੋਂ ਅੰਜਾਮ ਦਿੱਤੀ ਗਈ ਇਸ ਬੇਹੱਦ ਸ਼ਰਮਨਾਕ ਘਟਨਾ ਨੂੰ ਲੈ ਕੇ ਧਾਰੀਵਾਲ ਵਿੱਚ ਵੀ ਵੱਡੀ ਗਿਣਤੀ ਵਿੱਚ ਇਕੱਠੇ ਹੋਏ ਨੌਜਵਾਨਾਂ ਨੇ ਕੈਂਡਲ ਮਾਰਚ ਕੱਢਿਆ ਤੇ ਪੰਜ ਸਾਲਾਂ ਮਾਸੂਮ ਮ੍ਰਿਤਕ ਬੱਚੇ ਦੀ ਆਤਮਾ ਦੀ ਸ਼ਾਂਤੀ ਦੇ ਲਈ ਪ੍ਰਾਰਥਨਾ ਕੀਤੀ। ਸ਼ਹੀਦ ਭਗਤ ਸਿੰਘ ਚੌਂਕ ਤੋਂ ਸ਼ੁਰੂ ਹੋਇਆ ਕੈਂਡਲ ਮਾਰਚ ਵੱਖ-ਵੱਖ ਬਾਜ਼ਾਰਾਂ ਵਿੱਚ ਹੁੰਦਾ ਹੋਇਆ ਰਣੀ ਰਣੀਏ ਤੱਕ ਪਹੁੰਚਿਆ। ਦਲਿਤ ਸੁਰੱਖਿਆ ਸੈਨਾ ਦੇ ਜ਼ਿਲ੍ਹਾ ਪ੍ਰਧਾਨ ਨਿਸ਼ਾਨ ਸਿੰਘ ਨੇ ਦੱਸਿਆ ਕਿ ਹੁਸ਼ਿਆਰਪੁਰ ਵਿੱਚ ਪ੍ਰਵਾਸੀ ਵੱਲੋਂ ਜੋ ਕਾਰਾ ਕੀਤਾ ਗਿਆ ਹੈ, ਮਨੁੱਖਤਾ ਨੂੰ ਸ਼ਰਮਸਾਰ ਕਰਨ ਵਾਲਾ ਹੈ ਅਤੇ ਉਹ ਮੰਗ ਕਰਦੇ ਹਨ ਕਿ ਦੋਸ਼ੀ ਨੂੰ ਤੁਰੰਤ ਫਾਂਸੀ ਦੀ ਸਜ਼ਾ ਦਿੱਤੀ ਜਾਵੇ। ਜੇਕਰ ਇਹਨਾਂ ਨੂੰ ਫਾਂਸੀ ਦੀ ਸਜ਼ਾ ਨਾ ਦਿੱਤੀ ਗਈ ਤਾਂ ਉਹ ਸੰਘਰਸ਼ ਨੂੰ ਹੋਰ ਤੇਜ਼ ਕਰਨਗੇ। ਉੱਥੇ ਹੀ ਇਸ ਧਰਨੇ ਵਿੱਚ ਪਹੁੰਚੇ ਸ਼ਹਿਰ ਧਾਰੀਵਾਲ ਦੀ ਵਾਰਡ ਨੰਬਰ ਬਾਰਾਂ ਤੋਂ ਮੌਜੂਦਾ ਕੌਂਸਲਰ ਇੰਦਰਯਸ ਹੰਸ ਨੇ ਕਿਹਾ ਕਿ ਬਿਨਾਂ ਸ਼ਨਾਖਤ ਦੇ ਰਹਿ ਰਹੇ ਪ੍ਰਵਾਸੀਆਂ ਨੂੰ ਤੁਰੰਤ ਪੰਜਾਬ ਵਿੱਚੋਂ ਬਾਹਰ ਕੱਢ ਦਿੱਤਾ ਜਾਵੇ। ਇਹਨਾਂ ਭਈਆਂ ਨੇ ਤਾਂ ਗੰਦ ਪਾ ਕੇ ਰੱਖਿਆ ਹੋਇਆ ਹੈ, ਇਹਨਾਂ ਨੇ ਆਮ ਲੋਕਾਂ ਦਾ ਜੀਣਾ ਮੁਸ਼ਕਲ ਕਰ ਦਿੱਤਾ ਹੈ। ਲਗਾਤਾਰ ਕਈ ਇਲਾਕਿਆਂ ਵਿੱਚ ਚੋਰੀਆਂ ਅਤੇ ਕ੍ਰਾਈਮ ਵੱਧ ਰਿਹਾ ਹੈ, ਉਹਨਾਂ ਦਾ ਕਾਰਨ ਇਹੀ ਬਿਨਾਂ ਪਛਾਣ ਦੇ ਰਹਿ ਰਹੇ ਲੋਕ ਹਨ। ਇਸ ਮੌਕੇ ਨੌਜਵਾਨਾਂ ਨੇ ਜ਼ੋਰਦਾਰ ਨਾਅਰੇਬਾਜ਼ੀ ਕਰਦਿਆਂ ਮੰਗ ਕੀਤੀ ਕਿ ਹੁਸ਼ਿਆਰਪੁਰ ਘਟਨਾ ਦੇ ਦੋਸ਼ੀਆਂ ਨੂੰ ਜਲਦੀ ਫਾਂਸੀ ਦਿੱਤੀ ਜਾਵੇ। ਤੁਹਾਨੂੰ ਦੱਸ ਦਈਏ ਕਿ ਲਗਾਤਾਰ ਪੂਰੇ ਪੰਜਾਬ ਦੇ ਵਿੱਚੋਂ ਵੱਖ-ਵੱਖ ਥਾਵਾਂ ਤੋਂ ਇਹ ਖਬਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਕਿ ਹੁਸ਼ਿਆਰਪੁਰ ਦੇ ਵਿੱਚ ਜੋ ਵੀ ਉਸ ਮਾਸੂਮ ਬੱਚੇ ਦੇ ਨਾਲ ਦਰਦਨਾਕ ਘਟਨਾ ਘਟੀ ਹੈ, ਉਸ ਦੇ ਜਿਹੜੇ ਦੋਖੀ ਨੇ ਜਿਨ੍ਹਾਂ ਨੇ ਉਹਨੂੰ ਇਹ ਦੁੱਖ ਪਹੁੰਚਾਇਆ ਉਸ ਬੱਚੇ ਨੂੰ, ਜਿਹੜਾ ਉਸ ਪ੍ਰਵਾਸੀ ਨੂੰ ਜਲਦ ਤੋਂ ਜਲਦ ਜਿਹੜੀ ਏ ਉਹ ਫਾਂਸੀ ਦਿੱਤੀ ਜਾਵੇ। ਇਹ ਤਸਵੀਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਤੇ ਗੁਰਦਾਸਪੁਰ ਜ਼ਿਲ੍ਹੇ ਦੇ ਧਾਰੀਵਾਲ ਦੇ ਵਿੱਚ ਵੀ ਲੋਕਾਂ ਨੇ ਉਸ ਬੱਚੇ ਦੀ ਆਤਮਾ ਦੀ ਸ਼ਾਂਤੀ ਲਈ ਕੈਂਡਲ ਮਾਰਚ ਕੱਢ ਨਾਲ ਦੀ ਨਾਲ ਰੋਸ ਕੀਤਾ ਕਿ ਜਲਦ ਨਾ ਜਲਦ ਜਿਹੜਾ ਆ ਉਹ ਉਸ ਪ੍ਰਵਾਸੀ ਨੂੰ ਬਣਦੀ ਸਜ਼ਾ ਦਿੱਤੀ ਜਾਵੇ, ਫਾਂਸੀ ਦਿੱਤੀ ਜਾਵੇ।
ਕਹਿਣਾ ਚਾਹੋਗੇ, ਅੱਜ ਕਿਉਂ ਮਾਰਚ ਕੱਢਿਆ ਗਿਆ ਵਾ?
ਅੱਜ ਦੇਖੋ, ਸਾਡੇ ਵੀਰਾਂ ਨੇ ਸਾਰੇ ਨੇ ਅੱਜ ਧਾਰੀਵਾਲ ਦੇ ਵਿੱਚ ਕੈਂਡਲ ਮਾਰਚ ਕੱਢਿਆ। ਇੱਕ ਤੋਂ ਬੱਚੇ ਦਾ ਜਿਹੜਾ ਕਤਲ ਹੋਇਆ ਹੁਸ਼ਿਆਰਪੁਰ ਦੇ ਵਿੱਚ, ਉਹਦੀ ਰੂਹ ਦੀ ਸ਼ਾਂਤੀ ਵਾਸਤੇ ਸਾਰਿਆਂ ਨੇ ਕੈਂਡਲ ਮਾਰਚ ਕੱਢਿਆ, ਕਿਉਂਕਿ ਬੜੀ ਦਰਦਨਾਕ ਘਟਨਾ ਸੀਗੀ। ਬੜਾ ਮਤਲਬ ਕਿ ਮਨ ਨੂੰ ਦੁੱਖ ਲੱਗਾ ਵਾ ਕਿ ਇੱਕ ਛੋਟੇ ਬੱਚੇ ਦੇ ਨਾਲ ਇੱਕ ਪ੍ਰਵਾਸੀ ਨੇ, ਇੱਕ ਭਈਏ ਨੇ ਬੜਾ ਮਾੜਾ ਕੰਮ ਕੀਤਾ, ਬੜੀ ਰੇ ਬੇਰਹਿਮੀ ਦੇ ਨਾਲ ਉਹਦਾ ਕਤਲ ਕੀਤਾ। ਸੋ ਪਤਾ ਨਹੀਂ ਕਿੱਡੀ ਕੁ ਬੇਦਰਦਨਾਕ ਮੌਤ ਉਹਨੂੰ ਦਿੱਤੀ ਹੈ। ਬੜਾ ਸਾਡਾ ਮਨ ਦੁਖੀ ਸੀਗਾ। ਸੋ ਅੱਜ ਅਸੀਂ ਉਹਦੀ ਰੂਹ ਦੀ ਸ਼ਾਂਤੀ ਦੇ ਵਾਸਤੇ ਕੈਂਡਲ ਮਾਰਚ ਕੱਢਿਆ। ਸੋ ਸਾਡੀ ਸਰਕਾਰ ਅੱਗੇ ਵੀ ਬੇਨਤੀ ਹੈ, ਹੋਰ ਵੀ ਜਿਹੜੇ ਹੈਗੇ ਉਹਨਾਂ ਅੱਗੇ ਬੇਨਤੀ ਹੈ ਕਿ ਜਿਹੜਾ ਕਾਤਲ ਆ ਉਹਨੂੰ ਫਾਂਸੀ ਤੋਂ ਘੱਟ ਕੋਈ ਸਜ਼ਾ ਨਹੀਂ ਦਿੱਤੀ ਜਾਵੇ। ਵੱਧ ਤੋਂ ਵੱਧ ਜਿਹੜੀ ਸਜ਼ਾ ਉਹ ਫਾਂਸੀ ਹੋਣੀ ਚਾਹੀਦੀ ਹੈ, ਕਿਉਂਕਿ ਇਹੋ ਜਿਹੇ ਜਿਹੜੇ ਕਤਲ ਕਰਦੇ ਆ, ਦੂਜਿਆਂ ਨੂੰ ਵੀ ਉਹਦਾ ਪਤਾ ਲੱਗ ਜੇ ਕਿ ਇਹੋ ਜਿਹਾ ਕੰਮ ਕਰਨ ਦੇ ਨਾਲ ਕੀ ਸਜ਼ਾ ਮਿਲਦੀ ਹੈ।
ਸਰ, ਬਹੁਤ ਸਾਰੇ ਪਿੰਡਾਂ ਦੇ ਵਿੱਚ ਜਿਹੜੇ ਪ੍ਰਵਾਸੀ ਮਜ਼ਦੂਰ ਭਈਏ ਆ, ਉਹਨਾਂ ਦਾ ਬਾਈਕਾਟ ਸ਼ੁਰੂ ਹੋ ਗਿਆ ਵਾ। ਉਧਰੋਂ ਭਈਆ ਬਰਾਦਰੀ ਦਾ ਕਹਿਣਾ ਵਾ ਕਿ ਇੱਕ ਘਟਨਾ ਦੇ ਨਾਲ ਸਾਰਿਆਂ ਨੂੰ ਇੱਕੋ ਨਜ਼ਰ ਦੇ ਨਾਲ ਨਾ ਵੇਖਿਆ ਜਾਏ, ਕਈ ਜਿਹੜੇ ਆ ਬੜੇ ਵਿਚਾਰੇ ਸ਼ਰੀਫ ਵੀ ਹੈਗੇ ਆ।
ਬਿਲਕੁਲ।
ਸੋ ਇਹ ਕਿੱਦਾਂ ਬੈਲੈਂਸ ਬਣੇਗਾ, ਕੀ ਕਹਿਣਾ ਚਾਹੋਗੇ ਇਸ ਮੁੱਦੇ ਤੇ?
ਦੇਖੋ, ਤਕਰੀਬਨ ਜਿਨ੍ਹਾਂ ਦਾ ਕੋਈ ਇੱਥੇ ਆਧਾਰ ਕਾਰਡ ਨਹੀਂ ਹੈਗਾ, ਜਿਨ੍ਹਾਂ ਦੇ ਕੋਈ ਪ੍ਰੂਫ ਨਹੀਂ ਹੈਗੇ, ਬਿਨਾਂ ਪ੍ਰੂਫ ਤੋਂ, ਬਿਨਾਂ ਆਧਾਰ ਕਾਰਡ ਤੋਂ ਇੱਥੇ ਰਹਿ ਰਹੇ ਆ, ਠੀਕ ਹੈ, ਜਿਹੜੇ ਸ਼ੱਕ ਦੇ ਦਾਇਰੇ 'ਚ ਹੈਗੇ ਆ, ਤੇ ਅਸੀਂ ਚਾਹੁੰਦੇ ਆ ਕਿ ਜਿੰਨਾ ਵੀ ਮਤਲਬ ਕਿ ਸਾਡੀ ਸਰਕਾਰ ਆ, ਇਹਨਾਂ ਦਾ ਇੱਥੋਂ ਬਾਈਕਾਟ ਕਰੇ।
ਭਾਜੀ, ਅੱਜ ਕੈਂਡਲ ਮਾਰਚ ਕਿਉਂ ਕੱਢੀ ਗਈ ਆ?
ਮੇਰਾ ਨਾਮ ਨਿਸ਼ਾਨ ਸਿੰਘ ਗਿੱਲ, ਮੈਂ ਪ੍ਰਧਾਨ ਦਲਿਤ ਸੁਰੱਖਿਆ ਸੈਨਾ ਤੋਂ ਜ਼ਿਲ੍ਹਾ ਪ੍ਰਧਾਨ ਆ। ਅੱਜ ਕੈਂਡਲ ਮਾਰਚ ਤਾਂ ਕੱਢਿਆ ਗਿਆ ਕਿ ਜਿਹੜਾ ਹੁਸ਼ਿਆਰਪੁਰ ਦੇ ਵਿੱਚ ਤੁਹਾਨੂੰ ਪਤਾ ਪੰਜ ਸਾਲ ਦੇ ਮਾਸੂਮ ਬੱਚੇ ਦੇ ਨਾਲ ਬੇਰਹਿਮੀ ਦੇ ਨਾਲ ਜਿਹੜਾ ਕਿ ਉਹਨਾਂ ਕਤਲ ਕੀਤਾ ਗਿਆ, ਅਤੇ ਅਸੀਂ ਸਾਰੇ ਹੀ ਪੰਜਾਬ ਵਾਸੀਆਂ ਨੂੰ ਅਪੀਲ ਕਰਦੇ ਹਾਂ ਕਿ ਜਿਹੜੇ ਵੀ ਇੱਥੇ ਪ੍ਰਵਾਸੀ ਰਹਿ ਰਹੇ ਨੇ, ਅਸੀਂ ਇਹਨਾਂ ਨੂੰ ਜਲਦ ਤੋਂ ਜਲਦ ਭਜਾਈਏ, ਕਿਉਂਕਿ ਅੱਜ ਮਾਸੂਮ ਬੱਚੇ ਨਾਲ ਹੁਸ਼ਿਆਰਪੁਰ ਦੇ ਵਿੱਚ ਹੋਇਆ, ਕੱਲ੍ਹ ਨੂੰ ਸਾਡੇ ਆਪਣੇ ਸ਼ਹਿਰ ਦੇ ਵਿੱਚ ਵੀ ਹੋ ਸਕਦਾ ਕਿਸੇ ਦੇ ਨਾਲ।
ਭਾਈ, ਆੜੀਆਂ ਮੋਮਬੱਤੀਆਂ ਜਗਾਈਆਂ, ਕੈਂਡਲ ਮਾਰਚ ਕਿੱਥੋਂ ਤੱਕ ਕੱਢ ਰਹੇ ਹੋ?
ਆਪਾਂ ਜੀ ਨਹਿਰ ਦੇ ਪੁਲ ਤੱਕ ਕੱਢਦੇ ਹਾਂ।
ਤੇ ਕੋਈ ਮੰਗ ਪੱਤਰ ਵੀ ਦੇ ਰਹੇ ਜੇ?
ਹਾਂਜੀ, ਆਪਾਂ ਮੰਗ ਪੱਤਰ ਦੇਵਾਂਗੇ ਕੱਲ ਜੀ। ਆਪਾਂ ਮੰਗ ਪੱਤਰ ਦੇਵਾਂਗੇ ਵੀ ਜੇ ਤੇ ਉਹਨਾਂ ਦੇ ਕਾਤਲ ਦੇ ਉੱਤੇ ਜਲਦੀ ਤੋਂ ਜਲਦੀ ਉਹਨੂੰ ਗ੍ਰਿਫਤਾਰ ਨਾ ਕੀਤਾ ਜਾਵੇ, ਕੋਈ ਕਾਰਵਾਈ ਨਾ ਹੋਈ, ਅਸੀਂ ਹਾਈਵੇ ਵੀ ਜਾਮ ਕਰਾਂਗੇ ਤੇ ਸ਼ਹਿਰ ਬੰਦ ਦੀ ਕਾਲ ਵੀ ਦੇਵਾਂਗੇ।
ਵਧੀਆ ਜੀ।